ਜਿਹੜਾ ਕੰਮ ਕਰਨਾ ਉਹ ਕਰ ਲਾ।
ਬਲੋ।
ਉਹ ਭਰਾਵਾ ਲੱਤ ਲਾ, ਐਨਕਾਂ ਦੇਖ ਇਦਾਂ ਲਾਈਆਂ ਆ ਜਿੱਦਾਂ ਬਹੁਤ ਮੈਨੇਜਰ ਹੁੰਦਾ।
ਚੱਲ।
ਕਹਿੰਦਾ ਨਾ ਮੈਂ ਠੰਡ ਤੋਂ ਬਚੂਗਾ, ਅੰਗੂਠਾ ਦੇਖੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ vlog ਦੇ ਵਿੱਚ। ਅੱਜ ਦਿਨ ਹੈਗਾ ਵੀਰਵਾਰ ਤੇ ਆਪਾਂ ਨਹਾ ਧੋ ਕੇ ਸਵੇਰੇ ਸਵੇਰੇ ਸੈਰ ਕਰਨ ਨਿਕਲੇ ਆ। ਸੈਰ ਕਰਦੇ ਆ ਤੇ ਅੱਜ ਦਾ ਦਿਨ ਦਾ ਬਣਾਉਣਾ ਬਣਾਉਂਦੇ ਆ ਆਪਾਂ vlog। ਤੇ ਅੱਜ ਆਪਾਂ ਨਾਲੇ ਨਕੋਦਰ ਵੀ ਜਾਣਾ ਆ, ਦਸ ਸਾਢੇ ਦਸ ਵਜੇ ਮੱਥਾ ਟੇਕ ਕੇ ਆਉਣਾ ਦਰਬਾਰ ਤੇ। ਉਹਦੇ ਵਿੱਚ ਆਪਣੇ ਨਾਲ ਭਿੰਦੇ ਹੋਣੀ ਦੂਸਰੇ ਤੇ ਲੰਡੀ ਹੋਣਾ ਨਾਲ, ਬਸ ਆਪਾਂ ਤਿੰਨ ਕੁ ਜਣੇ ਹੋਣੇ ਆ ਤੇ ਦਰਬਾਰ ਤੇ ਮੱਥਾ ਟੇਕ ਕੇ ਆਵਾਂਗੇ। ਹੁਣ ਆਪਾਂ ਕਰੀਏ ਥੋੜੀ ਜਿਹੀ ਸੈਰ, ਸੈਰ ਕਰਕੇ ਤੇ ਫਿਰ ਯਾਰਾਂ ਮਿੱਤਰਾਂ ਨੂੰ ਉਠਾ ਲਈਏ ਤੇ ਚੱਲੀਏ ਦਰਬਾਰ ਤੇ ਮੱਥਾ ਟੇਕਣ, ਕਿ ਨਹੀਂ ਭਾਜੀ?
Okay okay.
ਅੱਜ ਦਿਨ ਵੀਰਵਾਰ ਦਾ ਆ। ਸਵੇਰੇ ਸਵੇਰੇ ਨਾ ਰੋਡ ਤੇ ਸੈਰ ਕਰਕੇ ਬਹੁਤ ਆਨੰਦ ਆਉਂਦਾ ਹੈ ਨਾ ਦੀਪੇ ਭਾ?
ਹਾਂਜੀ ਹਾਂਜੀ।
ਕਿਉਂਕਿ ਇਹ ਰੋਡ ਆ ਨਾ ਬਿਲਕੁਲ ਸ਼ਾਂਤੀ, ਨਾ ਕੋਈ ਆਉਂਦਾ ਨਾ ਕੋਈ ਜਾਂਦਾ। ਮੱਥਾ ਟੇਕ ਕੇ ਦਰਬਾਰ ਤੇ ਤੇ ਕਰੀਏ ਦਿਨ ਦੀ ਸ਼ੁਰੂਆਤ ਆਪਾਂ ਵੀ। ਇਹ ਆਪਣੇ ਪਿੰਡ ਦਰਬਾਰ ਆ, ਦਰਬਾਰ ਬਾਬਾ ਮੁਕਮਦੀਨ ਸ਼ਾਹੀ। ਕਵਾਲੀਆਂ ਚੱਲਦੀਆਂ ਪਈਆਂ।
ਮਾਲਕ।
ਇਹ ਲਓ ਜੀ, ਆਪਾਂ ਟੇਕ ਲਿਆ ਦਰਬਾਰ ਤੇ ਮੱਥਾ। ਦੀਪੇ ਕਿੱਦਾਂ, ਵਧੀਆ ਲੱਗਾ ਨਾ?
ਬਹੁਤ ਵਧੀਆ ਲੱਗਾ ਭਾਜੀ।
ਮੱਥਾ ਟੇਕ ਕੇ ਉੱਥੇ ਦੋ ਕੁ ਮਿੰਟ ਬੈਠੇ ਆ, ਸਕੂਨ ਮਿਲਿਆ। ਅੱਜ ਦਿਨ ਵੀਰਵਾਰ ਦਾ, ਅੱਜ ਉੱਦਾਂ ਵੀ ਸਕੂਨ ਹੀ ਸਕੂਨ ਆ ਸਾਰਾ ਦਿਨ, ਕਿ ਨਹੀਂ ਭਾਜੀ?
ਹਾਂਜੀ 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 ਹਾਂਜੀ।
ਆਪਾਂ ਹੁਣ ਨਿਕਲਣ ਲੱਗੇ ਪਿੰਡੋਂ ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ ਤੇ ਆਪਾਂ ਚੱਲੇ ਆ nakoderdarbar ਤੇ ਮੱਥਾ ਟੇਕਣ।
ਜੈ ਬਾਬਾ ਮਰਾਜ ਸਾਹਿਬ।
ਜੈ ਬਾਬਾ ਮਰਾਦ ਸ਼ਾਹ ਜੀ।
ਠੰਡ ਦੀ ਵੀਟ।
ਆਪਾਂ ਪੈ ਗਏ ਹੁਣ ਨਕੋਦਰ ਵਾਲੇ ਰੋਡ ਤੇ, ਤੇ ਆਪਣੇ ਭਿੰਦੇ ਭਾ ਹੋਣੀ ਉਹ ਮੂਹਰੇ ਪੰਪ ਤੇ ਖੜੇ ਆ। ਭਿੰਦਾ ਭਾ ਤੇ ਲੰਡੀ ਨੂੰ ਆਪਾਂ ਉਹਦੀ ਸਟੂਡੀਓ ਤੋਂ ਚੱਕਣਾ, ਉਹਦੀ ਦੁਕਾਨ ਤੋਂ ਹੀ ਲਾਂਬੜਿਓ ਲੰਡੀ ਨੂੰ ਚੱਕ ਕੇ ਤੇ ਫਿਰ ਆਪਾਂ ਚੱਲੀਏ ਚਾਰੇ ਜਣੇ। ਦੀਪਾ ਭਾ ਵੀ ਆ ਗਿਆ ਆਪਣੇ ਨਾਲ ਰੈਡੀ ਸ਼ੈਡੀ ਹੋ ਕੇ। ਪਿੰਦਾ ਹਜੇ ਪਿੱਛੇ ਰਹਿ ਗਿਆ, ਪਿੰਦਾ ਆਉਂਦਾ ਨਹੀਂ ਪਿਆ, ਤੇ ਆਪਾਂ ਜਦ ਤੱਕ ਲੱਕੀ ਨੂੰ ਚੱਕ ਲਈ। ਇਹ ਲੱਕੀ ਆਪਣੇ ਦਾ ਸਟੂਡੀਓ, ਲੱਕੀ ਨੂੰ ਵੀ ਚੱਕੀਏ ਤੇ ਚੱਲੀਏ। ਹਾਂਜੀ ਬਾਬੇ, ਉਹ ਵਿਹਲੇ ਬੈਠੇ
ਮਹਾਰਾਜ, ਸਟੂਡੈਂਟ ਆਏ ਨਹੀਂ ਹਲੇ, ਗਿਆਰਾਂ ਕੁ ਵਜੇ ਆਉਂਦੇ ਆ।
ਆਏ ਨਹੀਂ ਹਲੇ। ਪਿੰਦਾ ਨਹੀਂ ਤੈਨੂੰ ਫੋਨ ਨਹੀਂ ਆਇਆ ਉਹਦਾ?
ਆ ਗਿਆ ਪਿੰਦਾ, ਆਉਂਦਾ ਪਿਆ।
ਚਲ ਠੀਕ ਹੈ।
ਕਿੱਥੇ ਜਾ ਰਹੇ ਅੱਜ ਆਪਾਂ?
ਨਕੋਦਰ।
ਨਕੋਦਰ ਬਾਬਾ ਮਰਾਜ ਸ਼ਾਹ ਜੀ ਦੇ।
ਇਹ ਲੱਕੀ ਭਾਈ ਦਾ ਸਟੂਡੀਓ, ਨੇਲ ਆਰਟਿਸਟ। ਲਓ ਜੀ, ਨਕੋਦਰ ਹੈਗਾ ਦਸ ਕਿਲੋਮੀਟਰ ਤੇ ਆਪਣੇ ਪਿੰਡ ਤੋਂ ਨਕੋਦਰ ਹੈਗਾ ਆ ਸਤਾਰਾਂ ਕਿਲੋਮੀਟਰ। ਆ ਤੇ ਲੱਕੀ ਉਹ ਅੱਗੇ ਮੋਟਰਸਾਈਕਲ ਤੇ ਜਾਣ ਡੇ ਆ। ਆਹ ਦੇਖੋ ਕੀ ਮੁੱਕ ਗਿਆ
ਤੇਲ ਮੁੱਕ ਗਿਆ, ਤੇਲ। ਉਹ ਲੈ
ਸਾਲੇ ਦੇ ਮੋਟਰ। ਇਹ ਭਿੰਦੇ ਦੇ ਕੰਮ ਨਾ ਅਜੀਬ ਹੁੰਦੇ ਆ, ਤੇ ਤੇਲ ਮੁੱਕ ਗਿਆ ਹੁਣ ਮੋਟਰਸਾਈਕਲ ਦਾ।
ਆਇਆ ਆ ਨਾਲ ਜਮ।
ਆ ਬੰਦੇ ਦੇ ਇਹੀ ਕੰਮ ਰਹਿੰਦੇ, ਉਦਣ ਫਲੋਰ ਗਏ ਫਲੋ
ਉਹ ਭਰਾਵਾ, ਜਿਹੜਾ ਕੰਮ ਕਰਨਾ ਉਹ ਕਰ ਲਾ। ਉਹ ਭਰਾਵਾ, ਲੱਤ ਲਾ ਇਹਨਾਂ ਸਾਲੇ ਨਾਲ ਜਾਣ ਦਾ, ਜਿੱਥੇ ਮਰਜ਼ੀ ਚੱਲ ਜਾਓ, ਘਾਟਾ ਹੀ ਆ ਸਾਲਾ।
ਬੜੀ
ਲੈ
ਉਦਣ ਫਲੋਰ
ਅਰਥ ਵਿਵਸਥਾ ਤੁਸੀਂ ਖਰਾਬ ਕੀਤੀ ਆ ਮੇਰੀ। ਯਾਰ ਤੇ ਬਸ ਕੀ ਨਾ ਵਿਆਹ ਚੱਲ ਜਾਓ ਜਾਂ ਉਧਰ ਮਾਤਾ ਦੇ ਗਏ। ਹੁਣ ਬਾਬੇ ਇੱਥੇ ਮਰਾਸਾ ਚੱਲੇ ਸੀ, ਉਹ ਵੀ ਹਾਲ ਇਹੀ ਆ, ਤੇਲ ਮਗਰੋਂ ਕਰ ਲਿਆ। ਇਹਨਾਂ ਕਦੀ ਸੁੱਖ ਦਾ ਸਾਹ ਨਹੀਂ ਆਇਆ ਸਾਨੂੰ।
ਉਦਣ ਹੀ ਫਲੋਰ ਗਏ, ਉਦਣ ਤਾਂ ਸਾਨੂੰ ਇਹਨੇ ਤਿੰਨ ਚਾਰ ਕਿਲੋਮੀਟਰ ਤਰਾਇਆ।
ਸਾਲਾ ਬੇਇੱਜ਼ਤੀ ਕਰਾਉਂਦਾ ਜਿੱਥੇ ਮਰਜ਼ੀ।
ਇਹ ਤਾਂ ਕਰਾਉਂਦੀ ਬੜੀ ਆ।
ਐਨਕਾਂ ਦੇਖ ਇਦਾਂ ਲਾਈਆਂ ਆ ਜਿੱਦਾਂ ਬਹੁਤ ਮੈਨੇਜਰ ਹੁੰਦਾ।
ਆ ਪਿਛਲਾ ਮੈਂ ਨਹੀਂ ਮੇਰਾ।
ਦੇਖੀ ਲੱਕੀ ਓਏ, ਕਿੱਦਾਂ ਕੀ ਕਹਿੰਦਾ ਰਾਤੇ ਚ ਚੋਕ ਲਾਈ?
ਰਾਤੇ ਕਹਿੰਦਾ, ਓਕੇ, ਕਹਿੰਦਾ ਇਹ ਕਿਹੜਾ ਤੁਹਾਡੇ ਵਾਲਾ ਮੋਟਰਸਾਈਕਲ ਚੋਕ ਲਾਈ, ਕਿਲੋਮੀਟਰ ਚੱਲ ਜਾਣਾ। ਏਦਾਂ ਲਾਈ ਗਾਂ ਜਾਂ ਕਿੰਨੇ ਕੀ ਗਾਂ ਖਤਮ ਹੋ ਗਿਆ, ਫਿਰ ਲੱਤ ਲਾ, ਲੱਤ ਲਾ ਲਾ। ਇੰਨਾ ਸਾਲੇ ਨਾਲ ਕਦੀ ਸੁੱਖ ਦਾ ਸਾਹ ਨਹੀਂ ਆਇਆ।
ਜਾ ਯਾਰ, ਉਹ ਪਿੰਦੇ ਚ ਵੀ ਮੁੱਕਣ ਲੱਗ ਗਿਆ ਤਾਂ ਫਿਰ ਆਪਾਂ ਗੱਡੀਆਂ 'ਚ ਕੀ ਕਰਾਂਗੇ ਜਦੋਂ ਲੈਣੀਆਂ ਲੱਗੀ।
ਹਲੇ ਗੱਡੀ ਮੈਂ ਲੈਣੀ ਆ, ਮੈਨੂੰ ਤਾਂ ਲੱਗਦਾ ਇਸ ਰਾਹ 'ਚ ਖੜੀ ਕਰ ਲਿਆ ਕਰਨੀ ਨਹੀਂ।
ਇਹ ਸਿੱਧੇ ਫਲਾਈਓਵਰ ਸ਼ਾਹਕੋਟ। ਤੇ ਲਓ ਆਪਾਂ ਪਹੁੰਚ ਗਏ ਆ ਦਰਬਾਰ ਬਾਬਾ ਮੁਰਾਦ ਸ਼ਾਹੀ ਦੇ ਡੇਰੇ।
ਆਪਾਂ ਬਾਈਕ ਕਰ ਲਈਏ ਪਾਰਕ ਤੇ ਆਪਾਂ ਹੁਣ ਚੱਲੀਏ ਜੋੜਾ ਘਰ, ਆਪਣੇ ਬੂਟ ਲਾ ਕੇ ਤੇ ਫਿਰ ਚੱਲੀਏ ਦਰਬਾਰ ਦੇ ਅੰਦਰ ਮੱਥਾ ਟੇਕੀਏ। ਲੱਕੀ ਉਹਨਾਂ ਨੇ ਉਧਰਲੀ ਸਾਈਡ ਬਾਈਕ ਲਾ ਲਈ। ਬੂਟ ਕਰਾ ਦਈਏ ਜਮਾ। ਜੈ ਬਾਬਾ ਮੁਰਾਦ ਸ਼ਾਹੀ। ਹਰਦੀਪ ਦਾ ਫੋਨ ਆਇਆ ਸੀ ਓਏ, ਉਹ ਵੀ ਇੱਥੇ ਹੀ ਆ। ਇਹਨੂੰ ਚਾਬੀ ਕਿਹਨੇ ਫੜਾਈ ਓਏ?
ਜਹਾਜ਼ ਨੂੰ?
ਜਹਾਜ਼ ਨੂੰ ਨਹੀਂ, ਜਹਾਜ਼ ਦੀ ਚਾਬੀ ਤੈਨੂੰ ਮੈਂ ਫੜਾ ਕੇ ਆਇਆ ਸੀ।
ਉਹ ਭਰਾਵਾ ਮੈਂ ਸੁੱਤਾ ਪਿਆ ਤੇ ਸਵੇਰ ਚਾਚੇ ਦਾ ਮੁੰਡਾ ਆਇਆ, ਕਹਿੰਦਾ ਮਾੜਾ ਦੁੱਧ ਲੈਣ ਜਾਣਾ।
ਆ ਪਾਇਲਟ ਤਾਂ ਆ ਬੈਠਾ। ਜਹਾਜ਼ ਕੋਲ ਜਹਾਜ਼ ਕੋਲ
ਸਵਾਟਰ ਏਦਾਂ ਪਾ ਕੇ ਜਿਹਦੇ ਸਕੂਲੇ ਚੱਲਾ ਹੁੰਦਾ।
ਜਹਾਜ਼ ਇਹ ਕੌਣ ਸਿਖਾਉਣ ਸਿਖਾਉਣ ਕੌਣ ਡਿਆ ਇੱਥੇ? ਕੀ ਕਿਹੜੀਆਂ ਕੱਢੀ ਜਾਂਦੇ ਹੋ ਫੇਰ ਮੁੜਿਆ।
ਸ਼ਰਾਬੀ ਨੇ ਸਿਖਾਇਆ ਸਿੱਧਾ ਤਾਂ ਕਦੀ ਚੱਲਿਆ ਹੀ ਨਹੀਂ, ਘੁੰਮੀ ਜਾਣਾ। ਯਾਦ ਰਹਿ ਰਹਿ ਜਾਂਦਾ। ਲੰਗਰ 'ਚ ਵੀ ਮੈਂ ਸਹੀ ਲਾਈਨ 'ਚ ਬਿਠਾਇਆ ਵੀ ਆਪਾਂ ਇੱਥੇ ਬੈਠਦੇ, ਨਹੀਂ ਨਹੀਂ ਉਧਰੋਂ ਸ਼ੁਰੂ ਕਰਦੇ ਆਪਾਂ, ਸਾਰੇ ਇੱਧਰ ਬੈਠਣਗੇ।
ਹਾਂ
ਉਹੀ ਫੇਰ ਕਹਤਾ ਚਲੋ ਇੱਧਰ ਆਓ। ਇਹ ਮੈਂ ਦੱਸਿਆ, ਮੈਂ ਕਿਹਾ ਤੇਰੀ ਨਹੀਂ ਮੈਂ ਮੰਨਣੀ ਅੱਜ ਤੋਂ ਬਾਅਦ। ਇਹ ਇੱਧਰ ਬੈਠਾ ਉਹਨਾਂ ਨੇ ਲੰਗਰ ਉਹਨਾਂ ਉੱਧਰੋਂ ਸ਼ੁਰੂ ਕਰ ਦਿੱਤਾ।
ਲੰਗਰ ਲੰਗਰ ਉਧਰੋਂ ਸ਼ੁਰੂ ਕਰਤਾ ਨਹੀਂ।
ਹੋਰ ਕੀ, ਕਹਿੰਦਾ ਫੋਟੋ ਖਿੱਚ ਲੈ ਤੇਰੀ। ਮੈਂ ਕਿਹਾ ਚੱਲ ਖਿੱਚ ਦੇ। ਫੋਟੋ ਖਿੱਚੀ, ਪਿੱਛੇ ਹੀ ਆਇਆ ਸਾਰਾ ਕੁਝ, ਮੇਰੀ ਫੋਟੋ ਹੀ ਨਹੀਂ ਆਈ। ਕਹਿੰਦਾ ਦੇਖ ਦੇਖ, ਮੈਂ ਕਿਹਾ ਆਪਣੇ ਕੋਲ ਰੱਖ ਲੈ, ਮੈਨੂੰ ਸੈਂਡ ਨਾ ਕਰੀ।
ਇੱਕ ਹੋਰ ਗੇੜਾ ਕੱਢਣ ਆ ਗਿਆ ਉਹਦੇ, ਉਹ ਜਾਂਦਾ ਉੱਤੇ। ਚਾਬੀ ਦਿੱਤੀ ਤੂੰ ਕਾਹਦੀ ਦੇ ਗਿਆ? ਮੈਂ ਤੈਨੂੰ ਕਹੀ ਜਾਂਦਾ ਚਾਬੀ।
ਉਹ ਫੋਨ ਕਰ ਇਹਨੂੰ ਕਿ ਲਾ ਉੱਥੇ ਜਿੱਥੇ ਮੋਟਰਸਾਈਕਲ ਲੱਗੇ ਆ ਸਟੈਂਡ ਤੇ ਲਾ, ਚਾਬੀ ਫੜਾ ਦੇ। ਕਦੀ ਦੇਖਿਆ ਤੇਰਾ ਫਿਰ ਕਹਿੰਦਾ ਕਾਰਡ ਤੇ ਉਹ ਜਿਹੜਾ ਟੋਕਨ ਹੁੰਦਾ, ਟੋਕਨ ਤੈਨੂੰ ਫੜਾਇਆ ਸੀਗਾ, ਪਤਾ ਨਹੀਂ ਕਿਹੜੀ ਜੇਬੀ ਚ ਪਾ ਕੇ ਲੱਭੀ ਜਾਂਦਾ ਇਦਾਂ ਦਾ।
ਕੀ ਹੋਇਆ ਹੁਣ? ਹੂੰ
ਇਹ ਸੱਚੀ ਦਿਮਾਗ ਖਰਾਬ ਹੈ ਭਰਾਵਾ, ਮੈਂ ਨਹੀਂ ਇਹਨਾਂ ਆਉਣਾ ਗਾਂਹ ਤੋਂ।
ਲਓ ਜੀ, ਆਪਾਂ ਮੱਥਾ ਲਿਆ ਟੇਕ ਸਾਈਂ ਦੇ। ਤੇ ਅੰਦਰ ਵੀਡੀਓ ਜਾਂ ਫੋਟੋ ਫੋਟੋ ਖਿੱਚਣਾ ਇੰਨਾ ਦਿੰਦੇ ਨਹੀਂ ਹੈਗੇ, ਤਾਂ ਕਰਕੇ ਅੰਦਰ ਬਣਾਈ ਨਹੀਂ। ਤੇ ਆਪਾਂ ਹੁਣ ਲਈਏ ਆਪਣੀ ਬਾਈਕ ਤੇ ਚੱਲੀਏ ਆਪਾਂ ਪਿੰਡ ਨੂੰ। ਦੀਪਾ ਭਾ ਮਾੜੇ ਕੈਪ ਕੂਪ ਤੋਂ ਦੇਖਣ ਡਿਆ, ਲੈ ਲੈਂਦਾ ਤੇ ਫਿਰ ਚੱਲੀਏ। ਲੱਕੀ ਹੁਣੀ ਤਾਂ ਉਹ ਦੂਸਰੀ ਸਾਈਡ ਤੋਂ ਚੱਲ ਗਏ, ਉਹਨੀ ਮੋਟਰਸਾਈਕਲ ਪਰੇ ਹੀ ਲਾਇਆ ਸੀਗਾ ਤੇ ਆਪਾਂ ਇੱਧਰ ਪਾਰਕਿੰਗ ਚ ਲਾਇਆ ਦਰਬਾਰ ਦੇ ਮੂਹਰੇ, ਤਾਂ ਇੱਧਰੋਂ ਲੈ ਕੇ ਤਾਂ ਚੱਲੀਏ।
ਦੀਪਾ ਭਾ ਲੈਣ ਲੱਗਾ ਦੋ ਟੋਪੀਆਂ, ਹੈੱਡਫੋਨ ਲੈਣੇ ਉਹਨੇ। ਦੀਪੇ ਭਾ ਨੇ ਆਹ ਟੋਪੀ ਲਈ। ਬੰਦ ਆ ਪਿੱਛੋਂ ਦਿਖਾ ਦੇ ਐਡਜਸਟਿੰਗ।
ਨਹੀਂ ਭਾਜੀ, ਐਡਜਸਟੇਬਲ।
ਇਹ ਵੀ ਹਲੇ ਕੰਗ ਸਾਹਿਬੋਂ ਹੀ ਪਹੁੰਚੇ, ਮੈਨੂੰ ਲੱਗਾ ਪਿੰਡ ਪਹੁੰਚ ਗਏ ਹੋਣੇ ਆ, ਆਏ ਤਾਂ ਬੜੀ ਤੇਜ਼ ਸੀਗੇ ਇਹ। ਉਹ ਤੁਸੀਂ ਹਲੇ ਇੱਥੇ ਹੀ ਪਹੁੰਚੇ? ਉਹ ਕੀ ਹੋਇਆ?
ਸਾਲਾ ਜਿਉਂ ਉੱਥੋਂ ਤੁਰਿਆ ਬੋਲਣੋਂ ਹੀ ਨਹੀਂ ਹਟਦਾ, ਸਿਰ ਦੁਖਣ ਦਿਆ ਆ।
ਸਿਰ ਦੁਖਣ ਲਾਤਾ।
ਕਦੀ ਆਹ ਇੱਥੇ ਗਏ ਸੀ, ਆਹ ਕੀਤਾ, ਉਹ ਕਿਤੇ ਭਰਾਵਾ ਕੀਤਾ ਹੋਊਗਾ, ਮੈਨੂੰ ਕਿਹਾ ਦੱਸੀ ਜਾਂਦਾ।
ਅਸੀਂ ਕਿਹਾ ਖਰੇ ਉਹ ਇੰਨੀ ਤੇਜ਼ ਗਏ ਆ, ਪਹੁੰਚ ਗਏ ਹੋਣੇ ਪਿੰਡ।
ਥੋੜੀ ਮੈਂ ਤਾਂ ਆਪ ਕਹਿੰਦਾ ਤੇਜ਼ ਹੋ ਪਹੁੰਚਾ ਜਲਦੀ, ਇੱਥੋਂ ਪਿੱਛਾ ਛੁੱਟੇ।
ਤੇ ਆਏ ਤਾਂ ਤੁਸੀਂ ਸਾਡੇ ਨਾਲ ਮੂਹਰੇ ਨਿਕਲ ਗਏ ਉਦੋਂ।
ਉਹ ਗੱਲਾਂ ਹੀ ਨਹੀਂ ਹਟਦੀਆਂ, ਮਿੰਟ ਭਰ ਜਿੱਥੇ ਰੋਕ ਲੈਂਦਾ, ਅੱਛਾ ਇੱਥੇ ਵੀ ਆਪਾਂ ਆਏ ਸੀ, ਆਹ ਕੀਤਾ, ਉਹ ਕੀਤਾ, ਦੱਸ।
ਜਾਣੀ ਗੱਲਾਂ ਪੂਰੀਆਂ ਕਰਕੇ ਜਾਣੀਆਂ ਨੇ।
ਸਾਰੀਆਂ ਪੂਰੀਆਂ ਕਰਨੀਆਂ ਅੱਜ। ਸਾਰੀਆਂ ਪੂਰੀਆਂ ਕਰਕੇ ਜਾਣੀਆਂ। ਸਾਲਾ ਬੁੜੀਆਂ ਨੂੰ ਵੀ ਭੈੜਾ ਆ। ਲੈ ਕੁਰਸੀ ਜਾਂਦਾ
ਕੀ ਕਹਿੰਦਾ?
ਇਹ ਸਾਲਾ ਬੁੜੀਆਂ ਨੂੰ ਵੀ ਭੈੜਾ ਆ, ਹਟਦਾ ਹੀ ਨਹੀਂ, ਗੱਲਾਂ ਹੀ ਕਰੀ ਜਾਂਦਾ, ਗੱਲਾਂ ਹੀ ਕਰੀ ਜਾਂਦਾ ਉਦੋਂ ਦਾ।
ਕਹਿੰਦਾ
ਦੱਸ ਭਲਾ।
ਆ ਹੁਣ ਹੁਣ ਕੀ ਕਹਿੰਦਾ ਸੀ?
ਹੁਣ ਇਹ ਕਹੀ ਜਾਂਦਾ ਜੂਨ ਜੁਲਾਈ ਚ ਗਏ ਸੀ ਤੇ ਮੁੰਡਾ ਨਹਾਉਂਦਾ ਸੀ, ਉਹ ਕੰਬਣ ਲੱਗ ਪਿਆ। ਲੈ ਸਾਲੇ ਜੂਨ ਜੁਲਾਈ ਸੱਚੇ ਨੂੰ ਜਿਹਦੀ ਆਰਥਿਕ ਅਵਸਥਾ ਖਰਾਬ ਹੋਈ ਹੁੰਦੀ ਆ ਇਹਨੇ।
ਕੌਣ?
ਉਹ ਮੇਰੀ ਵੀ ਗੱਲ ਨਹੀਂ ਉਹਦੇ ਨਾਲ ਅੱਗੇ ਟੋਪੀ ਲੈ।
ਦੀਪੇ ਨੂੰ ਟੋਪੀ ਲੈ ਦਿੱਤੀ।
ਉਹ ਤੇਰੀ ਭੈਣ ਨੂੰ ਟੋਪੀ ਹੁਣ ਸੋਹਣੀ ਗੱਲ ਲੱਗਣ ਦਿਆ ਅੱਗੇ ਮਾਮਾ ਤੇਰੇ ਨਾਮ ਲੱਗਣ ਦਿਆ ਸੀ।
ਇਹ ਤਿਆਰੀ ਕਰਨ ਡਿਆ ਨੇ ਦਸ ਬਾਰਾਂ ਦਿਨ ਬਾਹਰਲੇ ਬੰਦੇ ਨਾਲ ਹੀ ਆ, ਇਟਲੀ ਵਾਲੇ ਨਾਲ।
ਓਏ ਹੋਏ ਦੀਪੇ,
ਭਾਈ ਪੁੱਠੀ ਲਾ ਪੁੱਠੀ।
ਲੈ ਸਿੱਧੀ ਨੀ ਚੰਗੀ ਲੱਗਦੀ ਤੇ ਕਹਿੰਦਾ ਪੁੱਠੀ ਲੈ।
ਦਸ ਬਾਰਾਂ।
ਆ ਦੇਖ ਲੈ ਬੜੀ
ਲੋ ਵੀ ਆਪਣਾ ਪਿੰਡ ਰਹਿ ਗਿਆ ਸੱਤ ਕਿਲੋਮੀਟਰ ਸਾਰਾ ਹੀ ਪਾਸ। ਤੇਲ ਪਾ ਲਾ ਓਏ, ਫੇਰ ਕਹਿੰਦਾ ਮੁੱਕ ਜਾਂਦਾ। ਇਹਨੇ ਕਿੰਨੇ ਦਾ ਪਾਇਆ ਸੀ ਓਏ?
ਦੋ ਸੱਠਾਂ ਦਾ ਸਾਲਾ, ਦੋ ਸੌ ਪੰਜਾਹ ਦਾ ਸੱਠਾਂ ਦਾ ਸੀ।
ਕਿੰਨੇ ਦਾ?
ਕਹਿੰਦਾ ਆਉਣ ਜਾਣ ਦਾ ਫਿਰ ਵਾਦੀ ਤੱਕ ਕਿੰਨਾ ਕੁ ਲੱਗੂਗਾ? ਕਹਿੰਦਾ ਸੱਠ ਰੁਪਏ ਦਾ ਉਨਾ ਹੀ ਹੋਇਆ।
ਆਹੋ, ਜਿਹੜਾ ਮੋਟਰਸਾਈਕਲ ਤੇ ਇੰਨਾ ਕੀ ਲੱਗਦਾ।
ਆਹੋ, ਪਿੱਛੇ ਤਾਂ ਹੀ ਲੱਤ ਲਵਾ ਕੇ ਲਿਆਏ ਜਾਣ ਕੇ ਮੁੰਡੇ ਦਾ ਥੋੜੀ ਬਾਤ ਵੀ ਤੇਲ ਨਾ ਮੁੱਕ ਜਵੇ।
ਆ ਦੇਖੀ ਗਲਵਜ਼ ਲਾਉਣ ਲੱਗ ਪਿਆ।
ਸਾਰਾ ਸਿਆਲ ਲੰਘ ਗਿਆ ਤੇ ਗਲਵਜ਼ ਪਾਇਆ, ਦੇਖੀ ਤੇ ਦੇਖੀ ਗਲਵਜ਼ ਦੇਖੀ।
ਚੱਪਲਾਂ
ਕਹਿੰਦਾ ਨਾ ਮੈਂ ਠੰਡ ਤੋਂ ਬਚੂਗਾ, ਅੰਗੂਠਾ ਦੇਖੀ।
ਚੱਪਲਾਂ ਨੇ ਗਲਵਜ਼ ਪਾਏ ਸੀ। ਲੱਕੀ ਨੂੰ ਲਾ ਤਾ, ਲੱਕੀ ਦੇ ਸਟੂਡੀਓ ਚੱਲ ਯਾਰ, ਠੰਡਾ ਤਾਂ ਪਿਲਾ ਦੇ ਹੁਣ।
ਆ ਲੰਗਰ ਗੱਲ ਤਾਂ ਸੁਣੀ, ਠੰਡਾ ਤੇ ਮੈਂ ਪਿਲਾ ਦੇਣਾ, ਗੱਲ ਤਾਂ ਸੁਣੀ।
ਠੰਡਾ ਬੁਲਾਉਣੀ ਬਣਦਾ ਹੁਣ, ਸ਼ਰਮ ਕਰ ਲੈ ਮਾੜੀ ਮੋਟੀ।
ਇੰਨਾ ਲੰਗਰ ਖਾਦਾ, ਪੰਜ ਸੱਤ ਫੁਲਕੇ ਖਾ ਗਿਆ, ਹੁਣ ਠੰਡਾ।
ਹੂੰ ਹੂੰ
ਉੱਥੇ ਨੂੰ ਮੈਂ ਭਟੂਰੇ ਖਿਲਾਏ, ਇੱਕ ਜੂਸ ਪਿਲਾਇਆ ਗੰਨੇ ਦਾ, ਗੰਨੇ ਦਾ ਜੂਸ ਪਿਲਾਇਆ,
ਕਿਹੜੇ ਭਟੂਰੇ ਖਲਾਏ ਤੂੰ? ਖਲਾਏ ਕਿਹੜੇ ਖਲਾਏ?
ਸਮਾਨ ਵੀ ਪੈਕ ਕਰਾ ਕੇ ਲਿਆ।
ਆਹ ਲੈ ਕੇ ਦਿੱਤਾ ਘਰਦਿਆਂ ਲਈ। ਕੀ ਕਰਾਂ ਇਹਦੇ ਲਈ ਮੈਂ ਦੱਸ? ਹੁਣ ਠੰਡਾ ਲੈ ਦੇ ਦਾ।
ਚੱਲ
ਉਹ ਘਰੇ ਚੱਲ ਭਰਾਵਾ, ਜਾ ਠੰਡਾ ਲੈ ਦੇ ਇੱਥੇ।
ਚੱਲ ਚੱਲ, ਮੈਨੂੰ ਪਲਾ।
ਹੈ ਨੀ ਠੰਡਾ ਹੈ,
ਆ ਨਾਲ ਹੀ ਦੁਕਾਨ ਜਾ, ਚੱਲ ਜਾ, ਤੇਰੇ ਕੋਲ ਆ ਸਟੂਡੀਓ, ਤੂੰ ਕੁਝ ਵੀ ਨਹੀਂ ਕਰਦਾ।
ਲਿਆਓ ਜਾ ਕੇ
ਇੱਧਰ
ਜਾ
ਇੱਧਰ ਭਾਜੀ ਹੁਣੀ ਵੀ ਆਏ, ਤੁਸੀਂ ਯਾਰ ਠੰਡਾ ਨਹੀਂ ਪਿਲਾਉਣ ਦੇ।
ਦੇ। ਮੈਂ
ਭਾਜੀ ਸਟਿੱਕਰ ਲਾ ਲਓ ਹੁਣ ਟੋਪੀ ਤੋਂ।
ਅਸੀਂ ਇੰਨੀ ਮਹਿੰਗੇ
ਚਾਲੀ ਤੋਂ ਵੱਧ ਨਹੀਂ ਕਰੂੰਗਾ।
ਇਹਦਾ ਜ਼ਿਕਰ ਆਵਾਜ਼ ਗਈ। ਅੱਸੀ ਅੱਸੀ ਆ ਉਹ ਭਰਾਵਾ, ਅੱਸੀ ਅੱਸੀ ਆ, ਤਿੰਨਾਂ ਘਾਟਾ ਖਾ ਦੂੰਗਾ।
ਫੋਨ ਤੋੜ ਦੇਣਾ ਸੱਚੀ ਕਹਿੰਦਾ।
ਉਹ ਭਰਾਵਾ, ਅੱਸੀ ਅੱਸੀ ਆ। ਦੱਸ ਭਲਾ ਫੋਨ ਲੈ ਕੇ ਭੇਜਤਾ ਗੂਗਲ ਪੇ ਦਾ ਉਹ ਪਾਸ। ਉਹ ਭਰਾਵਾ ਜਾ ਗੂਗਲ ਪੇ ਦਾ ਕਹਿੰਦਾ ਪਾਸਪੋਰਟ ਦਾ ਉਹ ਵੀ ਗਲਤੀ ਦੱਸਿਆ ਬੰਦੇ, ਉਹਨੂੰ ਭਰਦਾ ਰਹੂਗਾ।
ਜਾਂਦਾ ਇਹ ਇਹਨੂੰ ਜਿੱਦੇ ਮਰਜੀ ਤੋੜ ਦੋ ਗਾਣਾ।
ਜਾਂਦਾ। ਉਹ ਹੁਣੇ ਹੀ ਨਹੀਂ ਗਲਤ ਦੱਸਿਆ।